मोटरसाइकिल वहां वहां पार्क करके स्कूल में स्कूल में पार्क करके शीशे वो थे, वो बैग में डाल के बंक मार के चले गए।
हाँ। बैग में डाल के
<laughs> तो डैड आ गया, मेरे को शीशे चाहिए, तो उसने
डैडी आ गया, डैडी लेके आ गया। क्या कहिए, ये मूवी देख रहे हैं तो ऊपर से उसके डैडी की मिस कॉल, ऐसे ना बाथरूम में सिर पकड़े बैठ गया। डैडी ने ना दनाली को तेल लगा दिया। ਇਹ ਲੂਣ ਲਾਣ ਵਧੀਆ ਪਿਆ ਨਾ ਇਹ ਚ, ਆਪ ਆਇਆ ਲੂਣ ਇਹ ਚ, ਲੂਣ ਤਾਂ ਸਹੀ ਆ ਬ్రో। ਕੀ ਖਾਈ ਜਾਣਾ ਤੂੰ? ਮੱਛੀ ਤੇ ਨਹੀਂ ਖਾਈ ਜਾਣਾ?
ਮੱਛੀ ਖਾਈ ਜਾਂਦਾ, ਗੱਲ ਲੈਣ ਦੀ ਹੋ ਰਹੀ ਹੈ, ਕਿਹਦਾ ਲੂਣ ਘੱਟ ਆ।
ਵਿੱਚ ਅਸੀਂ ਸਾਰੇ ਜਾਣਿਆਂ ਨੇ ਖੜ ਕੇ ਫੋਟੋ ਖਿਚਾਈ ਤੇ ਹੁਣ ਅਸੀਂ ਚੱਲਦੇ ਆਂ ਜੀ ਘਰੋਂ ਘਰੀ। ਲਓ ਜੀ, ਕੰਮਾਂ ਕਾਰਾਂ ਤੇ ਪਹੁੰਚ ਗਏ, ਨਾਲ ਸਾਡਾ ਚੱਲ ਰਿਹਾ ਹਥੌੜਾ ਪੱਥਰ, ਮਤਲਬ ਵੀ ਬੈਟ ਬਾਲ। ਆ ਰਿਹਾ ਆ, ਇਦਾਂ ਹੁੰਦੀ ਆ, ਚੱਕਣੀ ਨਹੀਂ ਸੀ ਤੂੰ। ਤੂੰ ਛੋਟੀਆਂ ਛੋਟੀਆਂ ਕਰਾਉਣਾ ਬ్రో, ਇਹ ਨਿੱਕੀਆਂ ਨਿੱਕੀਆਂ ਬੋਲਾਂ ਆ, ਇਹ ਵੱਡੀ ਕਰਾ ਥੋੜੀ ਜੀ।
ਉਹ ਮੰਮਾ ਰੁਕ ਗਈ, ਉਹ ਉਹ ਕਹਿੰਦਾ ਬਸ ਚੱਕਰ ਪੈ ਗਏ, ਚੱਲ ਚਲੀਏ ਫਿਰ ਮਹਿਕਮਾ।
ਕੌਣ ਹੈ? ਕੀ ਚੱਕਰ ਪੈ ਗਿਆ? ਹੀਰਾ ਫਿਨਿਸ਼। ਹਾਂ ਯਾ, ਤੇਰੀ ਗੱਲ ਬਿਲਕੁਲ ਸਹੀ ਸੀ ਬ్రో।
ਕੀ
ਲੋਡਰ ਲੈ ਕੇ ਆਉਣਾ ਕਹਿੰਦਾ ਦੂਜਾ। ਠੀਕ ਠਾਕ ਕੰਮ ਭਾਜੀ ਕਿੱਦਾਂ ਹੈਗਾ ਇਹਦਾ? ਚੱਲਦਾ ਪਿਆ ਵਧੀਆ ਕੰਮ? ਵਧੀਆ ਚੱਲਦਾ ਪਿਆ ਇਹਦਾ? ਉਹ ਆਨਲਾਈਨ ਦੇਖਿਆ ਹੀ ਉੱਥੇ ਲਾਏ ਹੋਏ ਆ ਜਿੱਦਾਂ ਮਤਲਬ ਕਾਫੀ ਬਿਜ਼ਨਸ ਸੈੱਲ ਕਰਨ ਨੂੰ, ਮੈਂ ਤਾਂ ਪੁੱਛਦਾ ਸੀ। ਅੱਛਾ ਅੱਛਾ, ਓਕੇ ਓਕੇ, ਨਾ ਉਹ ਗੁੱਡ ਭਾਜੀ। ਉਹ ਬਾਈ ਨਾਲ ਗੱਲ ਕਰਦੇ ਅਸੀਂ, ਟਰੱਕ ਵਾਲੇ ਦਾ ਸਵਿੰਗ ਲਿਫਟ, ਇਹਦੇ ਕਾਫੀ ਬਿਜ਼ਨਸ ਲੱਗੇ ਹੋਏ ਆ। कोई भी बॉल मिस नहीं हो रहा है,
और यहाँ पर आउट होगा ये बॉल,
ये भी नहीं आउट होगा। ਦੇਖ ਲਓ, ਸੁੱਖੀ ਕੇ ਪਾਸ ਬੋਲਾਂ ਹੀ ਮੁੱਕ ਗਈਆਂ। ਉਹ ਆਊਗਾ, ਆ ਦੇ ਆ ਦੇ।
ਪਰ ਬੰਦੇ ਚਾਰ, ਉਹ ਚਾਰ ਬਹੁਤ ਆ।
ਹਾਂ, ਐਸ ਕੇ ਤੂੰ ਮੈਂ
ਚੱਲ ਆ
ਆ ਆ ਰੋਣਾ ਰੋਣਾ, ਚੱਲ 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 ਚੱਲ, ਰੋਣਾ ਹੁਣ ਚੱਲ।
ਆ ਥੋੜੀ ਲੈਣੀ। Fucking bounce bounce bounce. Look at the ball, bro. Look, look, look. ਬਾਉਂਸ ਨੂੰ ਵੀ ਹੁੰਦਾ ਨਹੀਂ ਆਪਣੀ।
ਲਓ ਜੀ, ਘਰ ਦੇਖਦੇ ਫਿਰਦੇ ਆ, ਹੁਣ ਸ਼ਿਫਟਿੰਗ ਕਰਨੀ ਆ ਸੂਨ। ਜੇ ਕੋਈ ਘਰ ਪਸੰਦ ਆਇਆ ਤੇ this is one of them. ਦੇਖਦੇ ਆ ਜੇ ਇੱਥੇ ਆਫਰ ਪਾਉਂਦੇ ਆ, ਜੇ ਕਿੰਨੇ ਕੁ ਦਾ ਇਹ ਵਿਕਦਾ ਆ, ਤੇ ਜੇ ਸਹੀ ਪ੍ਰਾਈਸ 'ਚ ਮਿਲ ਗਿਆ ਤਾਂ ਲੈ ਲੈਣਾ ਆਪਾਂ। ਮੈਂ ਤਾਂ ਬਾਪੂ ਚੱਲੇ ਆ ਫਰੈਂਡ ਦੇ ਘਰੇ, ਮੁੰਡੇ ਦਾ ਹੈਗਾ ਜਨਮ ਦਿਨ ਗੁਰਜੀਤ ਸਿੰਘ ਦਾ, ਨਾਲ ਜੱਸ ਹੋਣੀ, ਐਸ ਕੇ। ਮਿਲਦੇ ਆ ਜਾ ਕੇ ਉਹਨਾਂ ਨੂੰ। ਗੁਰਜੀਤ, ਅਸੀਂ ਸਾਰੇ ਇਕੱਠੇ ਪੜ੍ਹੇ ਆ ਇੰਡੀਆ, ਉਹਦਾ ਕੱਲ੍ਹ ਜਨਮ ਦਿਨ ਸੀਗਾ, ਅੱਜ ਹੁਣ ਅੱਜ ਮਨਾਉਂਦੇ ਜਾ ਕੇ, ਸੰਡੇ ਛੁੱਟੀ ਆ ਸਾਡੀ ਸਾਰਿਆਂ ਦੀ। ਟਾਈਮ ਹੋ ਗਿਆ ਚਾਰ ਵੱਜ ਗਿਆ ਸ਼ਾਮਾਂ ਦੇ।
ਤੇ ਫਿਰਦੇ ਅਸੀਂ ਕਿੱਥੇ ਆ? ਮਨਰੇਵੇ ਦੇ ਵਿੱਚ, ਆਕਲੈਂਡ, ਸਾਊਥ ਆਕਲੈਂਡ ਦੇ ਵਿੱਚ।
ਪਾਣੀ ਮਾਰਿਆ ਗਿਆ।
ਭਾਈ ਆਪਣੇ ਹੈਦਰਾਬਾਦ ਤੋਂ ਬਾਈ।
ਹਾਂਜੀ, ਹੈਦਰਾਬਾਦ।
हाँ, मैं समझ लेता हूँ पंजाब, कोई बात नहीं, बात करो।
ਮੰਮੀ, ਬੰਕ ਦੀ ਗੱਲ ਹੋ ਰਹੀ ਹੈ।
ਅੱਛਾ,
ਮੈਂ, ਜੱਸ ਤੇ ਇੱਕ ਗੋਰਾ ਆਉਂਦਾ ਸੀ, ਤਿੰਨਾਂ ਨੇ ਬੰਕ ਮਾਰਿਆ ਸੀ ਸਕੂਲ 'ਚ। ਫੇਰ ਕੀ ਹੋਇਆ ਸੀ ਸਕੂਲ ਦੇ ਵਿੱਚ, ਇਹਦਾ ਸਾਰਾ ਸੀਨ ਸਮਝਾ ਦਿਓ ਹੁਣ।
ਹਾਂ, ਪਹਿਲਾਂ ਸਕੂਲ ਦੀ ਸਟੋਰੀ ਆ।
ਹਾਂ,
ਪਲਸਰ ਮੋਟਰਸਾਈਕਲ ਸੀਗਾ ਉੱਥੋਂ ਤੇ ਉਹ ਉਸ ਉਹਨੂੰ ਸ਼ੀਸ਼ੇ ਲੱਗੇ ਹੁੰਦੇ ਸੀ। तो जब टेंथ क्लास में आप होते हो, थोड़ा सा हवा भी आपकी थोड़े नए नए
स्टार्ट स्टार्ट होता है, हाँ।
ਖੰਭ ਖੰਭ
ਖੰਭ ਖੰਭ ਨਵੇਂ ਆਏ ਹੁੰਦੇ ਆ।
हाँ, दसवां स्टार्ट हो जाता है।
जो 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 फैमिली वाले होंगे, कहते आपको शीशे नहीं लगाने, आ
ਫੈਦਰਸ।
हाँ
शीशे लगाने हैं, पूरा रूल एंड रेगुलेशन। तो हम थोड़े नए नए पंख लगे थे उड़ने वाले, अब शीशे भी लगाओ, थोड़ा वो पीछे वाला वो सारा वो लंबा था वो भी उठाओ, वो
हाँ हाँ, निकाल दो, हाँ,
ਉਹ
जो पीछे बम्पर है वो भी कटवा दो,
ਉਹ
वो कटवा दो।
ਹੈਲਮਟ
ਜਿਹੜਾ ਹੈਂਡਲ ਜਿਹੜਾ ਹੁੰਦਾ ਪਿੱਛੇ, ਉਹ ਵੀ ਕਢਾ ਲਓ।
आ, वही वो वो भी कटा दो।
ਹੂੰ
ते हमारा तो चल जाता था क्योंकि इस, इनके फादर ये हैं, तो ये वो देखें, तो ये बाहर होते थे।
ਹੈਲਮਟ।
तो मेरे डैड थोड़े ऐसे नहीं थे, वो उनको कोई नहीं था, ठीक है
हाँ
ਹੂੰ
था वन लिमिट
हाँ हाँ
ਹਾਂ,
पे, ऐसा नहीं था भी, इतना भी नहीं था भी आप जो मर्जी कर लो वो कुछ कहेंगे नहीं, डर था बट था भी।
हाँ
तो उसका जो डैड था वो आर्मी रिटायर्ड था, तो वो आर्मी रिटायर्ड आई वो लेफ्ट में है तो लेफ्ट में ही जाना, राइट में नहीं जाना।
हाँ
ਡਿਸਪਲਿਨ ਪੂਰਾ,
स्लिप है पूरा है, दिन में पूरा
हाँ हाँ
ਦਾੜੀ ਦੂੜੀ ਬੰਨ ਕੇ।
दाढ़ी वो बांध के रखना यार, पूरा फौजी आपको फिल्म में फौजी आ जाता ना, वो था वो।
हाँ हाँ, बता। हाँ हाँ
तो उसने बोला कि तूने अपना जो शीशे निकाल नहीं निकालने, उसको था मैं निकालने हैं।
हम्म
तो वो ना जब दोनों इकट्ठे आते थे तो वो बैंक आफ्टर जॉब
हाँ
उसको हाँ, उसको छोड़ के वो चल जाना।
रिटायरमेंट वो बैंक में काम करते थे, स्कूल के पास ही था। नहीं नहीं, ਉਹਦੇ ਡੈਡੀ ਨੂੰ ਛੱਡ ਕੇ ਮੋਟਰਸਾਈਕਲ ਸਕੂਲੇ ਹੁੰਦਾ डैडी ने वो ऐसा करता था, अपने फादर को बैंक में छोड़ के तो मोटरसाइकिल जो था वो स्कूल में पार्क करता था।
हम्म हम्म हम्म
जब वो स्कूल में आता गेड़ी लगाने, वो शीशे निकाल देता था।
ਹੂੰ
तो उसके डैड का I think दो बजे फिनिश हो जाता था।
हाँ,
तो जब वो मोटरसाइकिल लेने आता था तो वो आर्मी साले वो ना पास वो तो डैडी ने देख लेना।
शीशे लगा दे।
ਹੁਣ ਤਾਂ ਬਹੁਤ ਪੁਰਾਣਾ, ਹੁਣ ਤਾਂ ਬਾਪੂ ਨੇ ਵਾਪਸ ਕਰ ਦੇਣਾ ਉਹਨੂੰ
हाँ, ते वो अपना तो उसने शीशे लगाने नहीं, तो उसके डैड ने जब मोटरसाइकिल चलाना ना तो शीशे लगने चाहिए, तो वो ऐसा करता शीशे उतार के वो बैग में पैक क्लास में ले आता था क्योंकि उसने खुद चलाना होता था। तो वो इन्होंने ऐसा किया, इनका दिमाग भी थोड़ा पैदल मोटरसाइकिल वहाँ वहाँ पार करके स्कूल में स्कूल में पार्क करके शीशे वो थे वो बैग
हाँ,
बैग में डाल के।
में डाल के बंक मार के चले गए।
तो डैड आ गया, मेरे को शीशे चाहिए।
डैडी आ गया, डैडी लेके आ गया।
तो उसने भेज दिया ऐसे ना, ऑफिस में जाओ तो वो आंटियाँ होती हैं जो पानी वगैरह पिलाती हैं, पी पी एस
क्या गई पीएंस।
हाँ,
हाँ।
हाँ,
उसको बोला भी जाओ ना, मेरा ऐसे है जसप्रीत है, तो इसका
जसप्रीत, ये
लेकर आना।
नाम भी जसप्रीत है, तो उसका नाम भी जसप्रीत था।
हाँ,
इसके डैडी का नाम भी बलजिंदर ही है ना।
इसके डैड का नाम भी सेम।
इसके डैड का नाम भी बलजिंदर है। तो अब वो बा- उस पॉइंट पे बाद में आता हूँ। तो वो आ गया ऐसे स्कूल में, मैं मैं मोटरसाइकिल नहीं लेके जाऊंगा, जैसे फौजी होते हैं, मुझे चाहिए शीशे
आंटी आ गई। शीशे।
चाहिए चाहिए।
चाहिए, मैं फिर ही चलाऊंगा।
हाँ
हम्म
तो उन्होंने ना ऑफिस में जाके भेजा भी मेरे जो लड़का है वो टेंथ टेंथ चाहिए ना, नहीं नहीं ग्यारहवीं फेल हो गया था, दसवीं जी।
हाँ, नहीं ग्यारहवीं च ही शायद। हाँ हाँ दसवीं च फेल हो गया।
ते <laughs> तो
फेल क्यों होया भी पता तां ही बंक मार मार के।
ਚੱਲ ਗੱਲ ਦੱਸ।
हाँ
तो फिर वो वो आंटी को भेज दिया क्लास में। अ, पंजाबी जो आंटियों की थोड़ी लैंग्वेज भी हमारी पेंडू टच होती है। ਆ ਜਸਪ੍ਰੀਤ ਕਿਹੜਾ ਹੈ ਜੀ? ਉਹਦਾ ਡੈਡੀ ਆਇਆ ਹੈ ਸ਼ੀਸ਼ੇ ਲੈਣ। हमको तो पता था वो बंक मार के गया, हमने इसको खड़ा कर दिया।
हाँ
नहीं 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 नहीं, वो बलजिंदर सिंह का डैडी, ਇਹਦਾ नाम भी बलजिंदर सिंह, इसके डैडी का भी बलजिंदर सिंह था। तो ठीक है, यही है जी।
यही यही है जी, यही। वो आंटी का
यही।
नहीं नहीं वो नहीं, हाँ, आंटी है वो कहती है आ, उसको बोल दिया भी यही उसका बेटा है, तो इसके पास शीशे नहीं है।
आंटी चल गई बाद भैन नूं लैके आई ओह्दी नूं।
हाँ,
तो उसके बहन को, बहन भी उसी लाइक एक
सेम स्कूल में पढ़ती थी पर छोटी क्लास में।
छोटे क्लास में थे।
आ, एक दो साल पीछे थी वो।
हम्म
हाँ, उसको बहन के पास है।
तो ये तो मेरा भाई नहीं है। वो आई कहती है ये नहीं है वो दूसरा है। अच्छा ठीक है। वो मैं वो तो फिर किडनैप हो गया।
घर से घर से निकला था,
आओ इतना जगह
ਕਹਿੰਦਾ ਕਿੰਨਾ ਹੋ ਗਿਆ?
स्कूल में पहुंचा नहीं, किडनैप हो गया।
वो मैं मैं क्या वो नहीं, पहले आंटी आई, हाँ, आ, नहीं ये नहीं है वो दूसरा जो वो गुटकी बनता है। अच्छा ठीक है ठीक है।
ਕਹਿੰਦਾ ਕਿੰਨਾ ਹੋ ਗਿਆ?
हाँ गुट्टी ਹੁੰਦਾ ਗੁੱਟੀ।
ਓਏ ਓਏ ਤੇ ਹਾਂ ਠੀਕ ਹੈ ਚਲੋ ਜੀ। ਨਹੀਂ ਨਹੀਂ ਇਹ ਨਹੀਂ ਜੀ ਮੈਡਮ, ਉਹ ਤੇ ਛੁੱਟੀ ਤੇ ਉਹ ਆਇਆ ਹੀ ਨਹੀਂ, ਉਹਦੇ ਉਹ ਤੇ ਬਿਮਾਰ ਹੈ ਜੀ, ਉਹ ਵਾਪਸ ਚਲੇ ਗਈ ਆਫਿਸ ਦੇ ਵਿੱਚ।
हम्म हम्म
ਡੈਡੀ ਉਹ ਤਾਂ ਕਹਿੰਦੇ ਜੀ ਉਹ ਤੇ ਆਇਆ, ਉਹ ਕਹਿੰਦਾ ਘਰੋਂ ਮੇਰੇ ਨਾਲ ਆਇਆ, ਡੈਡੀ ਕਹੇ ਵੀ ਮੇਰੇ ਤੇ ਨਾਲ ਆਇਆ। ਚਲੋ ਠੀਕ ਹੈ, ਫੇਰ ਦੁਬਾਰਾ ਆ ਗਈ। ਅੱਛਾ ਅੱਛਾ, ਮੈਂ ਫਿਰ ਉਹ ਜੇ ਘਰੋਂ ਡੈਡੀ ਦੇ ਨਾਲ ਆਇਆ, ਕਲਾਸ ਚ ਪਹੁੰਚਿਆ, ਉਹ ਤਾਂ ਕਿਡਨੈਪ ਹੋ ਗਿਆ ਫਿਰ। ਉਹ ਤਾਂ ਉਹਦੀ ਮਾੜੀ ਕਿਸਮਤ, उसकी जिस टाइम पीरियड लगा था ना, तो जो टीचर थी वो भी उसके गांव की थी।
हम्म
<laughs> वो तो कहते मैं खुद देखा वो आ रहा था मोटरसाइकिल में, हमारे जहाँ वो बस स्टॉप से चढ़ती है तो उसके आगे से निकला वो।
अरे हाँ, निकला होगा।
हम्म।
तो फिर
फिर फिर फिर स्टोरी शुरू होती है
हाँ
फिर ये आते हैं, हमने कहा किडनैप हो गया।
जब, हाँ फिर
हाँ
हाँ किडनैप करवा दिया था।
स्टोरी शुरू होती है जब हम हम चले गए सिनेमा तीनों जाने।
हाँ। अच्छा, ये लोग सिनेमा में
ये
हाँ हम सिनेमा
है,
सिनेमा में फिल्म देख रहे थे, हमने कहा
सिनेमा में हम
देख।
किडनैप हो गया।
अभी एक एक मिस कॉल आई, उसने जैसे ये ये मैं ये जैसे वो बैठा जसप्रीत है,
ओ यार देख के ना
हाँ
ऐसे उसने मेरी तरफ देखा, ओए डैडी की मिस कॉल आ रही है। मैंने कहा कोई नहीं वैसे कर रहे होंगे कोई बात नहीं। फिर दो तीन half way through fifty five miss calls.
हाँ, समझ में आ गया।
तो हाँ फिर और मूवी देखने गए हुए रब कौन से रंगों में राजी, मतलब भी पंजाब
हाँ
ਰੱਬ ਕਿਹੜੇ ਰੰਗਾਂ ਚ ਰਾਜੀ?
हाँ
ਰੱਬ ਕਿਹੜੇ ਰੰਗਾਂ 'ਚ ਰਾਜੀ, ਪਰ ਇਹਦਾ ਹੁਣ ਪੰਜਾਬੀ ਕੀ ਆਪਾਂ ਨੂੰ ਵੀ ਹਿੰਦੀ।
ਹੂੰ।
चलो।
नहीं, कोई बात नहीं, चलो समझ समझ में आ रहा है।
मतलब मतलब ये है कि मतलब अ, भगवान क्या चाह रहा है।
हाँ,
हाँ, ये मतलब कि वो क्या चाहता है भगवान।
भगवान पता नहीं कौन से रंगों में रंगे।
हाँ।
तो ये मूवी देख रहे हैं, तो ऊपर से उसके डैडी की मिस कॉल, ऐसे ना बाथरूम में सिर पकड़ के बैठ गया। डैडी ने ना दुनाली को तेल लगा लिया। डैडी के डैडी ने दुनाली को तेल लगा लिया होगा, वो साफ कर रहा होगा, जब मैं घर जाऊंगा तो मुझे शूट कर देगा वो। वो घर गया तो फिर गालियां वालियां पड़ी। वो उस उसके घर को, वो घर वालों को चलो पता चल गया कि हाँ, ये इसने बंक मारा। जो तीसरा था उसका पता चल गया, मेरा पता नहीं चला। मैंने जाके खुद बता दिया। मैंने कहा मैं फ्रेंड की है ना शादी पे चला गया था, मम्मी कह रही है तो अच्छे कपड़े पहन के जाना था ना, ऐसे ही चले गया। मैं कहा नहीं नहीं, वैसे ही चला गया था, ऐसा कुछ नहीं है। फिर बच गया मतलब। वो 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 पकड़ा गया था।
हाँ, बच गया। दोनों पकड़े गए।
तो वो दादी की कह रहा है, मैं दादी के पास जाके बैठ गया और दादी ने फिर मुझे बचा लिया, नहीं तो उसने तो मार देना था, कह रहा डैडी ने तो मार देना था। ਸ਼ਾਮਾਂ ਦੇ ਵੱਜ ਚੁੱਕੇ ਆ ਸਾਢੇ ਛੇ ਤੇ ਅਸੀਂ ਚਿਕਨ ਤੇ ਲੈਮ ਲਾਤਾ ਆ ਜੀ ਬਾਰਬੀਕਿਊ ਦੇ ਉੱਤੇ, ਕੋਲਿਆਂ ਦੇ ਉੱਤੇ ਭੁੰਨ ਕੇ ਤਾਂ ਇਹ ਖਾਵਾਂਗੇ।
ਮਿੱਤਰਾ ਕਹਾਂ ਲੈਵਰ ਵੀ ਲੈ ਆ ਇੰਨਾ ਨਾ ਲਿਆ।
ਉਹ ਉਹ ਲਿਆ ਜਿਹੜਾ ਕੰਸਟਰਕਸ਼ਨ ਵਾਲਾ ਜਿਹੜਾ ਲੈਵਲ ਰੱਖਿਆ ਹੁੰਦਾ, ਸਕੇਲ ਪਾਣੀ ਜਿਹਾ
ਲੈਵਰ ਆ ਨਾ ਹੁੰਦਾ ਐ ਰੱਖਣ ਵਾਲਾ।
ਲੈਵਰ ਨਹੀਂ ਹੁੰਦਾ, ਲੇਵਲ ਹੁੰਦਾ।
ਆਓ ਦੇ ਸਮਝਣਾ।
ਕੀ ਹੁੰਦਾ?
ਲੇਵਲਰ
ਲੇਵਲਰ।
ਲੈਵਲ ਹੁੰਦਾ।
ਲੈਵਲਰ।
ਓਏ ਆ ਤੇਰਾ ਕੇ ਸੜ ਜਾਣਾ ਬ్రో, ਆਹ ਤੂੰ ਸਾੜ ਬਣਾ ਮੇਰੇ ਸਿੱਧਾ ਅੱਗ ਤੇ ਨਾ ਰੱਖ, ਅੱਗ ਥੋੜੀ ਘੱਟ ਲੈਣ ਦੇ, ਅੱਗ ਘੱਟ ਲੈਣ ਦੇ ਥੋੜੀ।
ਅੱਗ ਇੱਧਰ ਕਰਦੇ ਆ ਜਾਣ।
ਆ ਵੜੋ, ਇਹ ਇੱਕ ਵਾਰ ਪਾਤਾ, ਬਾਕੀ ਬਾਅਦ ਚ ਆਪ ਹੀ ਪਾ ਲਿਓ।
ਅੱਗ ਉੱਚੀ ਆ, ਪਤਾ ਕੀ ਆ, ਅੱਗ ਨੀਵੀਂ ਆ।
ਚੱਕੀ ਇੱਧਰਲਾ ਪਾਸਾ ਮਾੜਾ ਜਿਹਾ ਤਾਂ।
ਐਸਕੇ ਅੱਗ ਨੀਵੀਂ ਆ।
हाँ, मैरिनेट करके।
ਡਰੀ ਸਵਾਦ ਆ
ਉਹ ਯਾਰ ਰਹਿ ਗਿਆ ਸੱਚ ਮੇਨ ਪਾਰਟ।
ਸੈਟਿੰਗ ਆ ਇਹ ਨਾ
ਓਏ ਮੇਨ ਪਾਰਟ ਦੇ ਦੇ।
ਮੱਛੀ ਨਾ।
ਮੈਂ ਮੈਂ ਮੇਨ ਪਾਰਟ ਰਹਿ ਗਿਆ ਸੀ।
ਇਹ ਕੀ ਆ?
ਨਿੰਬੂ ਹੋਰ ਕੀ।
ਖਾ ਲਈ ਹੁਣ।
ਆ, ਤੈਨੂੰ ਫੇਰ ਤੂੰ ਖਾਣੀ ਕਿ ਨਹੀਂ? ਟਰਾਈ ਸਵਾਦ ਤੇ ਦੇਖ।
ਸਵਾਦ ਲੈ ਕਰ ਲਿਆ ਮੈਂ।
ਕਿਉਂ ਖਾਣੀ ਕਿਉਂ ਨਹੀਂ?
ਮੈਂ ਨਾ ਉਹ ਜਿਵੇਂ ਉੱਤੇ ਛਿਲਕਾ ਹੀ ਨਹੀਂ ਦਾ ਕੀ ਮਸਕਿਨ ਜੀ ਇਹਦੇ ਉੱਤੇ।
ਹੂੰ
ਉਹ ਛਿਲਕਾ ਥੋੜਾ ਪਾਇਆ ਵਿੱਚ।
ਓਏ ਸਾਰੀ ਕਲੀਨ ਕਰਾ ਕੇ ਲਿਆਇਆ, ਇਦਾਂ ਹੀ ਮੱਛੀ ਮੈਂ ਸਮੁੰਦਰ ਚੋਂ ਨਹੀਂ ਫੜ ਲਿਆ।
ਆ ਉੱਤੇ ਸਕਿਨ।
ਬੈਠੇ ਬੈਠੇ ਜੀ ਅੱਠ ਵੱਜ ਗਏ ਆ। ਐਸਕੇ ਸਾਹਿਬ ਕੁਕਿੰਗ ਕਰ ਰਹੇ ਆ, ਸ਼ੈਫ ਸਾਹਿਬ ਲੱਗੇ ਹੋਏ ਆ।
ਆ ਸਰਵਿਸ ਬਹੁਤ ਸਲੋ ਆ,
ये देखो, ਟਰਾਈ ਕਰਕੇ कैसे डाल
ਸਰਵਿਸ ਸਲੋ ਆ, ਚਿਕਨ ਇਹਦਾ ਹੌਲੀ ਆ ਰਿਹਾ।
ਬਹੁਤ ਜ਼ਿਆਦਾ ਸਲੋ ਆ।
ਕੰਪਲੇਂਟ ਕੋਈ ਹੋਰ?
ਮੈਂ ਤਾਂ ਕੰਪਲੀਟ ਕਰਨੀ ਇਹਦੀ।
ਯਾਰ, ਖਾ ਲਓ।
ਹੂੰ
ਆ ਕੀ ਆ?
ਹਾਂ,
ਲੈਮ।
ਉਹ ਲੈਮ ਖਾ ਲੈਂਦੇ ਆ, ਲੈਮ ਬਣਾਈ ਆ।
ਲੈਮ ਆ, ਲੈਮ ਆ ਗਿਆ। ਲੈ
ਅਲੰਗ।
ਮੇਮਣਾ ਆਇਆ ਇਹ, ਦੇਖੋ ਤਾਂ।
ਤੇਰੀ ਕ- ਤੇਰੀ ਕੋਲੀ ਕਿੱਥੇ?
ਮੈਂ ਨਹੀਂ ਖਾਂਦਾ ਇਹ।
ਮੇਮਣਾ ਦਾ ਮੇਮਣਾ ਕਾਲਾ ਆਇਆ ਪਰ।
ਤੂੰ ਖਾਣਾ ਕੀ ਹੈ?
ਚਿਕਨ।
हाँ, नहीं, बाहर हो, बोलो।
Not interested line.
स्वाद तो देख। दही किधर ही है?
ਆਹ ਤਾਂ ਭੇਡੂ ਜਿਹਾ ਬੋਲਿਆ, ਆਹ ਭੇਡੂ ਬੋਲਿਆ।
ਬੋਕ ਵੀ ਆ ਗਿਆ, ਬੋਕ ਆ ਗਿਆ ਇਧਰ। ਇਹ ਬੱਕਰੀਆਂ ਬੋਲੀ ਜਾਂਦੀਆਂ ਸੀ, ਬੋਕ ਆ ਗਿਆ।
ਬੋਕ ਮਤਲਬ, ਬੋਕ ਮਤਲਬ ਜਿਹੜਾ ਮੇਲ ਹੁੰਦਾ,
ਹਾਂ, ਮੇਲ।
ਮੇਲ ਬੱਕਰਾ।
ਦੇ ਉਹਨਾਂ ਦੇ
ਉਹ ਕਹਿੰਦਾ ਹੀ ਖਾ ਲਿਆ।
ਉਹਨੂੰ ਦੇ ਦੇ ਨੂੰ।
ਉਹ ਦੇਖ, ਬੱਕਰੀ ਕਰਦੀ ਕਿਤੇ ਮੀ ਹੈ ਕਿਵੇਂ
ਬੱਕਰੀ ਬੋਲਦੀ ਹੈ ਇਹ।
बकरी को जब डिस्कवरी थी दिखाते, अभी इसको उसकी मेल की जरूरत है इसको।
जो नहीं, मादा मादा जो है ना, मादा को नर की जरूरत है।
मा- हाँ। मा, हाँ, मर्द मादा को नर की
ਯਾਰ,
ਓਏ, ਨਰ ਕੀ ਜ਼ਰੂਰਤ ਹੈ।
जरूरत है। हाँ, मादा नर की नर नर की तलाश में है।
अब नर आएगा, एक
ਆਓ ਆ
अब नर आ गया।
बड़ा सा नर आएगा, वो डांस करके दिखाएगा वो।
आ जा।
वाह यार, ਬਹੁਤ ਸਵਾਦ।
ਸਵਾਦ ਹੈ ਮਾਮਾ।
ਹੂੰ
ਇਹ ਉਹਨਾਂ ਵਧੀਆ ਹੈ ਚਿਕਨ ਦਾ ਵੀ
हम्म।
ਇਹ ਲੂਣ ਲਾਣ ਵਧੀਆ ਪਿਆ ਨਾ ਇਹ ਚ।
ਵਧੀਆ ਹੈ।
ਆਪ ਆਇਆ ਲੂਣ।
ਮੈਂ ਪੂਰਾ YouTube ਤੋਂ ਦੇਖ ਕੇ ਪੂਰਾ ਘੰਟਾ ਲਾ ਕੇ ਬਣਾਇਆ ਨਾ।
ਹੂੰ ਇਹ ਚ
ਥੋੜਾ ਘੱਟ ਆ।
ਐਵੇਂ ਘਟਿਆ ਕਿਹੜਾ?
ਲੂਣ ਤਾਂ ਸਹੀ ਆ ਬ్రో। ਕੀ ਖਾਈ ਜਾਣਾ ਤੂੰ? ਮੱਛੀ ਤੇ ਨਹੀਂ ਖਾਈ ਜਾਣਾ?
ਇਹ ਸਾਲਾ ਫਿਸ਼ ਖਾਈ ਜਾਂਦਾ, ਲੂਣ ਘਟਿਆ।
ਹਾਂ, ਮੱਛੀ ਖਾਈ ਜਾਂਦਾ।
ਗੱਲ ਲੈਮ ਦੀ ਹੋ ਰਹੀ ਆ। ਦੇਖੀ, ਮੱਛੀ ਖਾਈ ਜਾਂਦਾ, ਗੱਲ ਲੈਮ ਦੀ ਹੋ ਰਹੀ ਆ, ਕਿਹਦਾ ਲੂਣ ਘੱਟ ਆ।
ਨਹੀਂ, ਆ ਵਧੀਆ ਬਣੀ ਚੀਜ਼, ਨੈਕਸਟ
ਹੂੰ
ਸਹੀ ਗੱਲ।
ਟਾਈਮ ਕਰਾਂਗੇ ਟਰਾਈ।
ਉਹ ਆ ਤਾਂ ਬਣ ਗਿਆ ਮੈਨੂੰ ਲੱਗਦਾ ਇਸਕੇ।
ਦੇਖੀ, ਪੈਕੇਜ ਅੱਗੇ ਚੱਲਣ ਡਿਆ ਆ, ਉਦਾਂ ਪਿੱਛੇ ਚੱਲਦਾ ਪਿਆ।
उसके ਲਾ।
ਹਾਂ,
ਹੂੰ ਸੌਸ ਨਹੀਂ ਯਾਰ ਮਿਲੀ।
ਆ ਪਈ ਕਦੋਂ ਦੀ।
ਸਾਰੇ ਮਿਲ ਗਈ ਆ।
ਹਾਂ,
ਸਾਰਾ ਕੁਝ ਮੇਨ ਸ਼ੈਫ ਮੈਂ ਹੀ।
ਤੂੰ ਕੀ ਬਣਾਇਆ?
ਆਹ ਹੀ ਬਣਾਈ ਜਾਂਦੇ ਆ।
ਹੂੰ।
ਫਿਰ ਮੈਂ ਦੱਸਦਾ ਬਾਅਦ ਚੋਂ ਕੀ ਬਣਾਇਆ।
ਇਹ ਕਹੀ ਮੈਂ ਬਣਾਇਆ।
ਲਓ ਜੀ, ਲਾਸਟ ਦੇ ਵਿੱਚ ਅਸੀਂ ਸਾਰੇ ਜਾਣਿਆਂ ਨੇ ਖੜ ਕੇ ਫੋਟੋ ਖਿਚਾਈ ਤੇ ਹੁਣ ਅਸੀਂ ਚੱਲਦੇ ਹਾਂ ਜੀ ਘਰੋਂ ਘਰੀ, ਕੱਲ੍ਹ ਨੂੰ ਕੰਮ ਆ। See you guys later.